ਪੈਰਾ ਓਲੰਪਿਕ ਦਾ ਉਦਘਾਟਨ ਸਮਾਰੋਹ 26 ਜੁਲਾਈ ਨੂੰ ਹੋਣ ਵਾਲਾ ਹੈ। ਇਸ ਦੇ ਜੋ ਸ਼ੁਰੂਆਤ ਹੈ, ਭਾਰਤ ਦੇ ਵਿੱਚ ਜੇਕਰ ਤੁਸੀਂ ਦੇਖਣੀ ਚਾਹੁੰਦੇ ਹੋ ਤਾਂ ਰਾਤ ਨੂੰ 11 ਵਜੇ ਦੇਖ ਸਕਦੇ ਹੋ ਅਤੇ ਜੇਕਰ ਤੁਸੀਂ ਇਸ ਨੂੰ ਪੈਰਿਸ ਦੇ ਵਿੱਚ ਦੇਖਣਾ ਚਾਹੁੰਦੇ ਹੋ, ਪੈਰਿਸ ਦੇ ਸਮੇਂ ਦੇ ਅਨੁਸਾਰ ਸ਼ਾਮ ਦੇ 7:30 ਵਜੇ ਇਸ ਦੀ ਸ਼ੁਰੂਆਤ ਹੋ ਜਾਵੇਗੀ। ਇਸ ਇਵੈਂਟ ਦੇ ਵਿੱਚ 10,500 ਐਥਲੀਟ ਹੈ ਜੋ ਕਿ ਹਿੱਸਾ ਲੈਣ ਜਾ ਰਹੇ ਨੇ। ਇਸ ਤੋਂ ਇਲਾਵਾ ਇਸ ਇਵੈਂਟ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦਰਸ਼ਕ ਆਣਗੇ, ਮੁੱਖ ਮਹਿਮਾਨ ਆਣਗੇ ਜੋ ਕਿ ਇਸ ਦੇ ਵਿੱਚ ਸ਼ਿਰਕਤ ਕਰਨਗੇ। ਸੋ Paris Olympic 2024 ਦੇ ਵਿੱਚ ਇੱਕ ਖਾਸ ਗੱਲ ਹੋਣ ਜਾ ਰਹੀ ਹੈ। 128 ਸਾਲਾਂ ਤੋਂ ਚੱਲਦੀ ਆ ਰਹੀ ਇੱਕ ਖਾਸ ਪਰੰਪਰਾ ਹੈ ਜੋ ਕਿ ਟੁੱਟਣ ਜਾ ਰਹੀ ਹੈ, ਯਾਨੀ ਕਿ ਇਸ ਸਮਾਗਮ ਦਾ ਉਦਘਾਟਨ ਹੈ ਪਹਿਲੀ ਵਾਰ ਅਜਿਹਾ ਹੋਵੇਗਾ ਕਿ ਆਈਫਲ ਟਾਵਰ ਤੇ ਹੋਵੇਗਾ, ਨਦੀ ਤੇ ਹੋਵੇਗਾ, ਨਦੀ ਦੇ ਕਿਨਾਰੇ ਹੋਵੇਗਾ। ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਵੇਗਾ ਕਿ ਇਹ ਘਟਨਾ ਹੈ ਜੋ ਕਿ ਸਟੇਡੀਅਮ ਤੋਂ ਬਾਹਰ ਹੋਵੇਗੀ, ਯਾਨੀ ਕਿ ਸਟੇਡੀਅਮ ਦੇ ਵਿੱਚ ਪੈਰਿਸ ਓਲੰਪਿਕ ਜੋ ਕਿ ਓਲੰਪਿਕ ਹੈ ਜੋ ਕਿ ਨਹੀਂ ਹੋਵੇਗਾ। Paris Olympic 2024 ਦੇ ਵਿੱਚ ਇਤਿਹਾਸਕ, ਸੱਭਿਆਚਾਰਕ ਅਤੇ ਕਲਾ ਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਹਨਾਂ ਸਾਰੀਆਂ ਬਾਰੇ ਜਾਣਕਾਰੀ ਹੈ ਜੋ ਫਰਾਂਸੀਸੀ ਅਦਾਕਾਰ ਤੇ ਜੋ ਨਿਰਦੇਸ਼ਕ ਥਾਮਸ ਜੋਲੀ ਹੈ ਜੋ ਇਹ ਸਾਰਾ ਕਾਰਜਕ੍ਰਮ ਸਾਂਭਣਗੇ। ਇਸ ਪੂਰੇ ਸਮਾਰੋਹ ਦੇ ਵਿੱਚ ਜੋ ਕੋਰੀਓਗ੍ਰਾਫੀ ਹੈ ਉਹ ਮੋਡਲੇ ਜੋ ਪਲਦੇਕ ਨੇ ਉਸਨੇ ਕਰਨੀ ਹੈ। ਸੋ ਇਸ ਦੇ ਨਾਲ ਨਾਲ ਜੋ ਕੋਸਟਿਊਮ ਡਿਜ਼ਾਈਨਰ ਕਰਨਗੇ ਅਤੇ ਜੋ ਆਪਣੀ ਟੀਮ ਹੈ ਉਸ ਦੇ ਨਾਲ ਜੋ 30,000 ਡਾਂਸਰ ਅਤੇ ਕਲਾਕਾਰਾਂ ਦੇ ਲਈ ਜੋ ਕੋਸਟਿਊਮ ਹੈ ਜੋ ਡਿਜ਼ਾਈਨ ਕਰਨਗੇ। ਇਸ ਸਮਾਰੋਹ ਦੇ ਵਿੱਚ ਹੋਰ ਖਾਸ ਗੱਲ ਹੋਵੇਗੀ ਕਿ ਜੋ ਸੀਨ ਨਦੀ ਦੇ ਉੱਤੇ 6 ਕਿਲੋਮੀਟਰ ਲੰਬੀ ਪਰੇਡ ਦਾ ਆਯੋਜਨ ਕੀਤਾ ਜਾਵੇਗਾ, ਯਾਨੀ ਕਿ ਜੋ ਪਰੇਡ ਹੈ ਉਹ 6 ਕਿਲੋਮੀਟਰ ਲੰਬੀ ਹੋਵੇਗੀ ਔਰ ਸੀਨ ਨਦੀ ਦੇ ਉੱਤੇ ਹੋਵੇਗੀ। ਔਰ ਪਹਿਲੀ ਵਾਰ ਹੋਵੇਗਾ ਕਿ 10,500 ਐਥਲੀਟ ਹੈ ਜੋ ਮਾਰਚ ਕਰਦੇ ਹੋਏ ਨਹੀਂ ਆਣਗੇ, ਬਲਕਿ ਇਹ 100 ਕਸ਼ਤੀਆਂ ਦੇ ਵਿੱਚ ਸਵਾਰ ਹੋ ਕੇ ਨੀਲ ਨਦੀ ਦੇ ਵਿੱਚ ਮਾਰਚ ਕਰਦੇ ਹੋਏ ਨਜ਼ਰ ਆਣਗੇ। ਸੋ ਤੇ ਜੋ ਅੰਤ ਦੇ ਵਿੱਚ ਇਸ ਦੇ ਵਿੱਚ ਓਲੰਪਿਕ ਜੋ ਖੇਡਾਂ ਦੀ ਸ਼ੁਰੂਆਤ ਹੈ, ਜੋ ਪ੍ਰਵਾਨਗੀ ਆ, ਉਹ ਮਸ਼ਾਲ ਨੂੰ ਜਲਾ ਕੇ ਕੀਤੀ ਜਾਵੇਗੀ। ਸੋ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲੇਡੀ ਗਾਗਾ ਅਤੇ ਸੈਲਿਨ ਡੌਨ ਨਾਮ ਦੇ ਜੋ ਅਦਾਕਾਰ ਨੇ, ਮਸ਼ਹੂਰ ਅਦਾਕਾਰ ਨੇ, ਉਹ ਜੋ ਇਸ ਦੇ ਵਿੱਚ ਹਿੱਸਾ ਲੈ ਸਕਦੇ ਨੇ ਅਤੇ ਹੋਰ ਵੀ ਕਈ ਵਿਸ਼ਵ ਵਿਖਿਆਤ ਹਸਤੀਆਂ ਇਸ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲਣਗੀਆਂ। ਸੋ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੁਝ ਕਲਾਕਾਰਾਂ ਨੂੰ ਪੈਰਿਸ ਦੀ ਗਲੀਆਂ ਦੇ ਵਿੱਚ ਘੁੰਮਦੇ ਹੋਏ ਵੀ ਦੇਖਿਆ ਹੈ। ਸੋ ਪੈਰਿਸ ਓਲੰਪਿਕਸ ਦੀ ਉਡੀਕ ਹੈ ਜੋ ਕਿ 2024 ਦੇ ਵਿੱਚ ਹੋ ਰਹੇ ਨੇ, ਹਰ ਕਿਸੇ ਨੂੰ ਹੈ। ਸੋ ਇਸ ਓਲੰਪਿਕ ਦੇ ਵਿੱਚ ਹਰ ਕੋਈ ਜੋ ਇਸ ਨੂੰ ਦੇਖਣਾ ਚਾਹੁੰਦਾ ਹੈ। 10,500 ਐਥਲੀਟ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ ਔਰ ਇਸ ਬਾਰੇ ਪਹਿਲੀ ਵਾਰ ਹੋਵੇਗਾ ਕਿ ਇਹ ਓਲੰਪਿਕ ਹੈ ਜੋ ਇੱਕ ਸਟੇਡੀਅਮ ਦੇ ਅੰਦਰ ਹਮੇਸ਼ਾ ਹੀ ਇਸ ਦਾ ਉਦਘਾਟਨ ਸਮਾਰੋਹ ਹੁੰਦਾ ਸੀ, ਪਰ ਪਹਿਲੀ ਵਾਰ ਹੋਵੇਗਾ 128 ਸਾਲਾਂ ਬਾਅਦ ਕਿ ਇਸ ਦਾ ਉਦਘਾਟਨ ਸਮਾਰੋਹ ਹੈ ਜੋ ਕਿਸੇ ਸਟੇਡੀਅਮ ਦੇ ਵਿੱਚ ਨਹੀਂ ਹੋਵੇਗਾ, ਖੁੱਲ੍ਹੇ ਦੇ ਵਿੱਚ ਇਸ ਦਾ ਜੋ ਸਾਰਾ ਹੀ ਸਮਾਗਮ ਹੈ ਉਹ ਕੀਤਾ ਜਾਵੇਗਾ। ਪੈਰਾ ਓਲੰਪਿਕ ਦਾ ਉਦਘਾਟਨ ਸਮਾਰੋਹ 26 ਜੁਲਾਈ ਨੂੰ ਹੋਣ ਵਾਲਾ ਹੈ। ਇਸ ਦੇ ਜੋ ਸ਼ੁਰੂਆਤ ਹੈ ਭਾਰਤ ਦੇ ਵਿੱਚ ਜੇਕਰ ਤੁਸੀਂ ਦੇਖਣੀ ਚਾਹੁੰਦੇ ਹੋ ਤਾਂ ਰਾਤ ਨੂੰ 11 ਵਜੇ ਦੇਖ ਸਕਦੇ ਹੋ ਅਤੇ ਜੇਕਰ ਤੁਸੀਂ ਇਸ ਨੂੰ ਪੈਰਿਸ ਦੇ ਵਿੱਚ ਦੇਖਣਾ ਚਾਹੁੰਦੇ ਹੋ, ਪੈਰਿਸ ਦੇ ਸਮੇਂ ਦੇ ਅਨੁਸਾਰ ਸ਼ਾਮ ਦੇ 7:30 ਵਜੇ ਇਸ ਦੀ ਸ਼ੁਰੂਆਤ ਹੋ ਜਾਵੇਗੀ। ਇਸ ਇਵੈਂਟ ਦੇ ਵਿੱਚ 10,500 ਐਥਲੀਟ ਹੈ ਜੋ ਕਿ ਹਿੱਸਾ ਲੈਣ ਜਾ ਰਹੇ ਨੇ। ਇਸ ਤੋਂ ਇਲਾਵਾ ਇਸ ਇਵੈਂਟ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਦਰਸ਼ਕ ਆਣਗੇ, ਮੁੱਖ ਮਹਿਮਾਨ ਆਣਗੇ ਜੋ ਕਿ ਇਸ ਦੇ ਵਿੱਚ ਸ਼ਿਰਕਤ ਕਰਨਗੇ। ਸੋ Paris Olympic 2024 ਦੇ ਵਿੱਚ ਇੱਕ ਖਾਸ ਗੱਲ ਹੋਣ ਜਾ ਰਹੀ ਹੈ। 128 ਸਾਲਾਂ ਤੋਂ ਚੱਲਦੀ ਆ ਰਹੀ ਇੱਕ ਖਾਸ ਪਰੰਪਰਾ ਹੈ ਜੋ ਕਿ ਟੁੱਟਣ ਜਾ ਰਹੀ ਹੈ, ਯਾਨੀ ਕਿ ਇਸ ਸਮਾਗਮ ਦਾ ਉਦਘਾਟਨ ਹੈ ਪਹਿਲੀ ਵਾਰ ਅਜਿਹਾ ਹੋਵੇਗਾ ਕਿ ਆਈਫਲ ਟਾਵਰ ਤੇ ਹੋਵੇਗਾ, ਨਦੀ ਤੇ ਹੋਵੇਗਾ, ਨਦੀ ਦੇ ਕਿਨਾਰੇ ਹੋਵੇਗਾ। ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਵੇਗਾ ਕਿ ਇਹ ਘਟਨਾ ਹੈ ਜੋ ਕਿ ਸਟੇਡੀਅਮ ਤੋਂ ਬਾਹਰ ਹੋਵੇਗੀ, ਯਾਨੀ ਕਿ ਸਟੇਡੀਅਮ ਦੇ ਵਿੱਚ ਪੈਰਿਸ ਓਲੰਪਿਕ ਜੋ ਕਿ ਓਲੰਪਿਕ ਹੈ ਜੋ ਕਿ ਨਹੀਂ ਹੋਵੇਗਾ। Paris Olympic 2024 ਦੇ ਵਿੱਚ ਇਤਿਹਾਸਕ, ਸੱਭਿਆਚਾਰਕ ਅਤੇ ਕਲਾ ਦੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਇਹਨਾਂ ਸਾਰੀਆਂ ਜਾਰੇ ਜਾਣਕਾਰੀ ਹੈ ਜੋ ਫਰਾਂਸੀਸੀ ਅਦਾਕਾਰ ਤੇ ਜੋ ਨਿਰਦੇਸ਼ਕ ਥਾਮਸ ਜੋਲੀ ਹੈ ਜੋ ਇਹ ਸਾਰਾ ਕਾਰਜਕ੍ਰਮ ਸਾਂਭਣਗੇ। ਇਸ ਪੂਰੇ ਸਮਾਰੋਹ ਦੇ ਵਿੱਚ ਜੋ ਕੋਰੀਓਗ੍ਰਾਫੀ ਹੈ ਉਹ ਮੋਡਲੇ ਜੋ ਪਲਦੇਕ ਨੇ ਉਸਨੇ ਕਰਨੀ ਹੈ। ਸੋ ਇਸ ਦੇ ਨਾਲ ਨਾਲ ਜੋ ਕੋਸਟਿਊਮ ਡਿਜ਼ਾਈਨਰ ਕਰਨਗੇ ਅਤੇ ਜੋ ਆਪਣੀ ਟੀਮ ਹੈ ਉਸ ਦੇ ਨਾਲ ਜੋ 30,000 ਡਾਂਸਰ ਅਤੇ ਕਲਾਕਾਰਾਂ ਦੇ ਲਈ ਜੋ ਕੋਸਟਿਊਮ ਹੈ ਜੋ ਡਿਜ਼ਾਈਨ ਕਰਨਗੇ। ਇਸ ਸਮਾਰੋਹ ਦੇ ਵਿੱਚ ਹੋਰ ਖਾਸ ਗੱਲ ਹੋਵੇਗੀ ਕਿ ਜੋ ਸੀਨ ਨਦੀ ਦੇ ਉੱਤੇ 6 ਕਿਲੋਮੀਟਰ ਲੰਬੀ ਪਰੇਡ ਦਾ ਆਯੋਜਨ ਕੀਤਾ ਜਾਵੇਗਾ, ਯਾਨੀ ਕਿ ਜੋ ਪਰੇਡ ਹੈ ਉਹ 6 ਕਿਲੋਮੀਟਰ ਲੰਬੀ ਹੋਵੇਗੀ ਔਰ ਸੀਨ ਨਦੀ ਦੇ ਉੱਤੇ ਹੋਵੇਗੀ। ਔਰ ਪਹਿਲੀ ਵਾਰ ਹੋਵੇਗਾ ਕਿ 10,500 ਐਥਲੀਟ ਹੈ ਜੋ ਮਾਰਚ ਕਰਦੇ ਹੋਏ ਨਹੀਂ ਆਣਗੇ, ਬਲਕਿ ਇਹ 100 ਕਸ਼ਤੀਆਂ ਦੇ ਵਿੱਚ ਸਵਾਰ ਹੋ ਕੇ ਨੀਲ ਨਦੀ ਦੇ ਵਿੱਚ ਮਾਰਚ ਕਰਦੇ ਹੋਏ ਨਜ਼ਰ ਆਣਗੇ। ਸੋ ਤੇ ਜੋ ਅੰਤ ਦੇ ਵਿੱਚ ਇਸ ਦੇ ਵਿੱਚ ਓਲੰਪਿਕ ਜੋ ਖੇਡਾਂ ਦੀ ਸ਼ੁਰੂਆਤ ਹੈ, ਜੋ ਪ੍ਰਵਾਨਗੀ ਆ ਉਹ ਮਸ਼ਾਲ ਨੂੰ ਜਲਾ ਕੇ ਕੀਤੀ ਜਾਵੇਗੀ। ਸੋ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਲੇਡੀ ਗਾਗਾ ਅਤੇ ਸਲੀਨ ਡੌਨ ਨਾਮ ਦੇ ਜੋ ਅਦਾਕਾਰ ਨੇ, ਮਸ਼ਹੂਰ ਅਦਾਕਾਰ ਨੇ, ਉਹ ਜੋ ਇਸ ਦੇ ਵਿੱਚ ਹਿੱਸਾ ਲੈ ਸਕਦੇ ਨੇ ਅਤੇ ਹੋਰ ਵੀ ਕਈ ਵਿਸ਼ਵ ਵਿਖਿਆਤ ਹਸਤੀਆਂ ਇਸ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲਣਗੀਆਂ। ਸੋ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਕੁਝ ਕਲਾਕਾਰਾਂ ਨੂੰ ਪੈਰਿਸ ਦੀ ਗਲੀਆਂ ਦੇ ਵਿੱਚ ਘੁੰਮਦੇ ਹੋਏ ਵੀ ਦੇਖਿਆ ਹੈ। ਸੋ ਪੈਰਿਸ ਓਲੰਪਿਕਸ ਦੀ ਉਡੀਕ ਹੈ ਜੋ ਕਿ 2024 ਦੇ ਵਿੱਚ ਹੋ ਰਹੇ ਨੇ, ਹਰ ਕਿਸੇ ਨੂੰ ਹੈ। ਸੋ ਇਸ ਓਲੰਪਿਕ ਦੇ ਵਿੱਚ ਹਰ ਕੋਈ ਜੋ ਇਸ ਨੂੰ ਦੇਖਣਾ ਚਾਹੁੰਦਾ ਹੈ। 10,500 ਐਥਲੀਟ ਇਸ ਦੇ ਵਿੱਚ ਹਿੱਸਾ ਲੈ ਰਹੇ ਨੇ ਔਰ ਇਸ ਬਾਰੇ ਪਹਿਲੀ ਵਾਰ ਹੋਵੇਗਾ ਕਿ ਇਹ ਓਲੰਪਿਕ ਹੈ ਜੋ ਇੱਕ ਸਟੇਡੀਅਮ ਦੇ ਅੰਦਰ ਹਮੇਸ਼ਾ ਹੀ ਇਸ ਦਾ ਉਦਘਾਟਨ ਸਮਾਰੋਹ ਹੁੰਦਾ ਸੀ, ਪਰ ਪਹਿਲੀ ਵਾਰ ਹੋਵੇਗਾ 128 ਸਾਲਾਂ ਬਾਅਦ ਕਿ ਇਸ ਦਾ ਉਦਘਾਟਨ ਸਮਾਰੋਹ ਹੈ ਜੋ ਕਿਸੇ ਸਟੇਡੀਅਮ ਦੇ ਵਿੱਚ ਨਹੀਂ ਹੋਵੇਗਾ, ਖੁੱਲ੍ਹੇ ਦੇ ਵਿੱਚ ਇਸ ਦਾ ਜੋ ਸਾਰਾ ਹੀ ਸਮਾਗਮ ਹੈ ਉਹ ਕੀਤਾ ਜਾਵੇਗਾ।